ਪਿਆਰ ਭਰੀ ਸਤਿ ਸ਼੍ਰੀ ਅਕਾਲ, ਮੈਂ ਹਾਂ ਸੁਖਬੀਰ ਸਿੰਘ ਸ਼ੇਰਗਿੱਲ ਤੇ ਤੁਸੀਂ ਵੇਖਣਾ ਸ਼ੁਰੂ ਕਰ ਚੁੱਕੇ ਹੋ ਹਮਦਰਦ ਟੀਵੀ। ਭਗਦੜ ਮਚੀ ਹੈ। ਸਤਸੰਗ ਸੁਣਨ ਆਏ ਲੋਕਾਂ ਦੇ ਵਿੱਚ ਭਗਦੜ ਮਚਣ ਦੇ ਨਾਲ ਬਹੁਤ ਸਾਰੇ ਬਜ਼ੁਰਗ ਤੇ ਮਹਿਲਾਵਾਂ ਜਿਹੜੀਆਂ ਨੇ ਚੋਟਲ ਹੋਈਆਂ ਨੇ, ਉਹਨਾਂ ਦੇ ਸੱਟਾਂ ਫੇਟਾਂ ਵੱਜੀਆਂ ਨੇ। ਤਸਵੀਰਾਂ ਦੇ ਰੂਪ ਦੇ ਵਿੱਚ ਵੀ ਜਾਣਕਾਰੀਆਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਇਸ ਵਕਤ ਦੀ ਵੱਡੀ ਖਬਰ ਜਿਹੜੀ ਨਿਕਲ ਕੇ ਸਾਹਮਣੇ ਆ ਰਹੀ ਹੈ, ਮੇਰਠ ਦੇ ਵਿੱਚੋਂ ਨਿਕਲ ਕੇ ਸਾਹਮਣੇ ਆ ਰਹੀ ਹੈ, ਜਿੱਥੇ ਪੰਡਿਤ ਪ੍ਰਦੀਪ ਹੋਰਾਂ ਦੇ ਵੱਲੋਂ ਕੀਤਾ ਜਾਂਦਾ ਸਤਸੰਗ ਜਾਂ ਫਿਰ ਜਿਹੜੀ ਕਥਾ ਉਹਨਾਂ ਦੇ ਵੱਲੋਂ ਸੁਣਾਈ ਜਾ ਰਹੀ ਸੀ, ਉਸ ਦੇ ਵਿੱਚ ਭਗਦੜ ਮਚੀ ਹੈ। ਬੌਂਸਰਾਂ ਦੇ ਵੱਲੋਂ ਕਿਸੇ ਤਰੀਕੇ ਦੇ ਨਾਲ ਰੋਕ ਜਿਹੜੀ ਲਗਾਈ ਗਈ ਸ਼ਰਧਾਲੂਆਂ ਦੇ ਜਾਂ ਫਿਰ ਇਹਨਾਂ ਪ੍ਰਸ਼ੰਸਕਾਂ ਦੇ ਵੱਲੋਂ ਉੱਥੇ ਜਾਣ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ। ਵੀਵੀਆਈਪੀ ਸਿਕਿਉਰਿਟੀ ਦੇ ਲਈ ਲੰਘਣ ਦਾ ਰਸਤਾ ਜਿਹੜਾ ਬਣਾਇਆ ਗਿਆ ਸੀ, ਉਸ ਦੇ ਵਿਚਕਾਰ ਦੀ ਲੰਘਣ ਦੀ ਆਮ ਲੋਕਾਂ ਦੇ ਵੱਲੋਂ ਕੋਸ਼ਿਸ਼ ਕੀਤੀ ਜਾ ਰਹੀ ਸੀ, ਜਿਸ ਤੋਂ ਬਾਅਦ ਇਹ ਭਗਦੜ ਦਾ ਮਾਮਲਾ ਸਾਹਮਣੇ ਆਇਆ ਹੈ। ਇਸ ਸਾਰੀ ਭਗਦੜ ਦੇ ਵਿੱਚ ਜਿਸ ਤਰੀਕੇ ਦੇ ਨਾਲ ਹੁਣ ਤੱਕ ਜਾਣਕਾਰੀਆਂ ਨਿਕਲ ਕੇ ਸਾਹਮਣੇ ਆਈਆਂ ਨੇ ਕਿ ਇਸ ਦੇ ਵਿੱਚ ਲਗਾਤਾਰ 1 ਲੱਖ ਲੋਕ ਜਿਹੜੇ ਨੇ, ਸ਼ਰਧਾਲੂ ਜਿਹੜੇ ਨੇ, ਉਹਨਾਂ ਦੇ ਵੱਲੋਂ 15 ਤੋਂ 21 ਤਰੀਕ ਤੱਕ ਆਇਆ ਜਾ ਰਿਹਾ ਸੀ ਤੇ ਅੱਜ ਜਿਹੜਾ ਸੈਕੰਡ ਲਾਸਟ ਦਿਨ ਸੀ ਜਾਂ ਫਿਰ ਸਮਾਪਤੀ ਤੋਂ ਇੱਕ ਦਿਨ ਪਹਿਲਾਂ ਦਾ ਦਿਨ ਸੀ, ਉਸ ਦਿਨ ਇਹ ਜਿਹੜੀ ਗਿਣਤੀ ਹੈ 2 ਲੱਖ ਤੋਂ ਵੀ ਪਾਰ ਹੋ ਗਈ, ਜਿਸ ਤੋਂ ਬਾਅਦ ਪ੍ਰਸ਼ਾਸਨ ਦਾ ਲੱਗਾ ਹੋਇਆ 1000 ਉੱਥੇ ਸੁਰੱਖਿਆ ਮੁਲਾਜ਼ਮ ਜਿਹੜਾ ਉਹ ਵੀ ਕਿਤੇ ਨਾ ਕਿਤੇ ਦੁਚਿੱਤੀ ਦੇ ਵਿੱਚ, ਚਿੰਤਾ ਦੇ ਵਿੱਚ ਡੁੱਬਦਾ ਨਜ਼ਰ ਆਇਆ ਤੇ ਨਾਲ ਦੀ ਨਾਲ ਇਹ ਸਾਰੇ ਪ੍ਰਸ਼ਾਸਨਿਕ ਪ੍ਰਬੰਧ ਵੀ ਵੱਡੇ ਸਵਾਲਾਂ ਦੇ ਘੇਰੇ ਦੇ ਵਿੱਚ ਘਿਰਦੇ ਨਜ਼ਰ ਆਏ। ਸੋ ਲਗਾਤਾਰ ਇਹ ਖਬਰ ਜਿਹੜੀ ਹੈ ਸੋਸ਼ਲ ਮੀਡੀਆ ਦੇ ਉੱਪਰ ਜੰਗਲ ਦੀ ਅੱਗ ਵਾਂਗ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਕਥਾ ਸੁਣਨ ਆਏ ਲੋਕਾਂ ਦੇ ਵਿੱਚ ਭਗਦੜ ਮਚਣ ਦਾ ਸਮਾਚਾਰ ਪ੍ਰਾਪਤ ਹੋਇਆ ਹੈ। ਪੰਡਿਤ ਪ੍ਰਦੀਪ ਮਿਸ਼ਰਾ ਸਮਾਗਮ ਦੇ ਦੌਰਾਨ ਇਹ ਵੱਡੀ ਘਟਨਾ ਵਾਪਰੀ ਹੈ। ਉਹਨਾਂ ਦੇ ਵੱਲੋਂ ਸਮਾਗਮ ਜਿਹੜਾ ਸੀ 15 ਤੋਂ 21 ਤਰੀਕ ਤੱਕ ਰੱਖਿਆ ਗਿਆ ਸੀ, ਜਿਸ ਦੇ ਚੱਲਦਿਆਂ ਹਰ ਰੋਜ਼ 1 ਲੱਖ ਸ਼ਰਧਾਲੂ ਜਿਹੜਾ ਹੈ ਉਹਨਾਂ ਦੀ ਕਥਾ ਸੁਣਨ ਦੇ ਲਈ ਆਇਆ ਜਾ ਰਿਹਾ ਸੀ ਤੇ ਨਾਲ ਦੀ ਨਾਲ ਇਹ ਬਹੁਤ ਸਾਰੀਆਂ ਚੀਜ਼ਾਂ ਪਿਛਲੇ ਦਿਨਾਂ ਦੇ ਵਿੱਚ ਵੀ ਇਸ ਸਾਰੇ ਘਟਨਾਕ੍ਰਮ ਦੇ ਵਿੱਚ ਜੁੜਦੀਆਂ ਨਜ਼ਰ ਆ ਰਹੀਆਂ ਨੇ। ਤੁਹਾਨੂੰ ਯਾਦ ਹੋਣਾ ਕਿ ਹਾਥਰਸ ਦੇ ਵਿੱਚ ਕਿਵੇਂ 2 ਜੁਲਾਈ ਨੂੰ ਵੱਡੀ ਘਟਨਾ ਵਾਪਰੀ ਸੀ, ਜਿਸ ਦੇ ਵਿੱਚ 150 ਦੇ ਕਰੀਬ ਲੋਕਾਂ ਦੇ ਵੱਲੋਂ ਮੌਤ ਦੇ ਮੂੰਹ ਦੇ ਵਿੱਚ ਜਾਇਆ ਗਿਆ ਸੀ। ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਇੱਕ ਵਾਰ ਫਿਰ ਉੱਤਰ ਪ੍ਰਦੇਸ਼ ਦੇ ਮੇਰਠ ਦੇ ਵਿੱਚ ਦਿਖਾਈ ਦਿੱਤੀਆਂ ਨੇ। ਜਾਣਕਾਰੀ ਤੁਹਾਨੂੰ ਦੇ ਦਿੰਦੇ ਹਾਂ, ਸ਼ਤਾਬਦੀ ਨਗਰ ਦੇ ਵਿੱਚ ਇਹ ਜਿਹੜਾ ਸਤਸੰਗ ਹੋ ਰਿਹਾ ਸੀ, ਕਹਿ ਲਈਏ ਕਥਾ ਸੁਣਾਈ ਜਾ ਰਹੀ ਸੀ ਪੰਡਿਤ ਪ੍ਰਦੀਪ ਮਿਸ਼ਰਾ ਹੋਰਾਂ ਦੇ ਵੱਲੋਂ। ਨਾਲ ਦੀ ਨਾਲ ਬਾਉਂਸਰਾਂ ਦੇ ਵੱਲੋਂ ਇਸ ਜਗ੍ਹਾ ਦੇ ਉੱਪਰ ਵੀਵੀਆਈਪੀ ਲੋਕਾਂ ਦੇ ਲੰਘਣ ਦਾ ਜਿਹੜਾ ਰਸਤਾ ਬਣਾਇਆ ਗਿਆ ਸੀ, ਉੱਥੇ ਕੁਝ ਔਰਤਾਂ ਦੇ ਵੱਲੋਂ ਜਾਣ ਦੀ ਕੋਸ਼ਿਸ਼ ਕੀਤੀ ਗਈ। ਬਹੁਤ ਵੱਡੇ ਪੰਡਾਲ ਦੇ ਵਿੱਚ ਬਹੁਤ ਵੱਡੇ ਸੁਰੱਖਿਆ ਪ੍ਰਬੰਧ ਜਿਹੜੇ ਨੇ, ਕਿਤੇ ਨਾ ਕਿਤੇ ਉਹਨਾਂ ਦੇ ਉੱਪਰ ਸਵਾਲੀਆ ਨਿਸ਼ਾਨ ਉਦੋਂ ਉੱਠਿਆ ਕਿ ਕਿਸੇ ਦੇ ਵੱਲੋਂ ਕੋਈ ਅਫਵਾਹ ਫੈਲਾਈ ਗਈ ਹੈ। ਹਾਲਾਂਕਿ ਪ੍ਰਸ਼ਾਸਨ ਦੇ ਜਿਹੜੇ ਆਲਾ ਅਧਿਕਾਰੀ ਨੇ, ਉਹਨਾਂ ਦੇ ਵੱਲੋਂ ਇਸ ਚੀਜ਼ ਨੂੰ ਲੈ ਕੇ ਲਗਾਤਾਰ ਕਿਹਾ ਜਾ ਰਿਹਾ ਕਿ ਜਾਂਚ ਕੀਤੀ ਜਾ ਰਹੀ ਹੈ, ਪਰ ਅਜੇ ਤੱਕ ਕਿਸੇ ਤਰੀਕੇ ਦੇ ਕਿਸੇ ਦੇ ਮਰਨ ਦੀ ਖਬਰ ਜਾਂ ਫਿਰ ਕਿਸੇ ਦੀ ਮੌਤ ਦੀ ਖਬਰ ਨਿਕਲ ਕੇ ਸਾਹਮਣੇ ਨਹੀਂ ਆਈ। ਪਰ ਬਹੁਤਾਤ ਲੋਕ ਜਿਹੜੇ ਨੇ ਇਸ ਮਚੀ ਭਗਦੜ ਦੇ ਵਿੱਚ ਚੋਟਲ ਜ਼ਰੂਰ ਹੋਏ ਨੇ, ਉਹਨਾਂ ਦੇ ਸੱਟਾਂ ਫੇਟਾਂ ਜ਼ਰੂਰ ਲੱਗੀਆਂ ਨੇ, ਗੰਭੀਰ ਰੂਪ ਦੇ ਵਿੱਚ ਜ਼ਖਮੀ ਜ਼ਰੂਰ ਹੋਏ ਨੇ। ਸੋ 15-20 ਔਰਤਾਂ ਜਿਹੜੀਆਂ ਨੇ ਉਹਨਾਂ ਦੇ ਵੱਲੋਂ ਕੋਸ਼ਿਸ਼ ਕੀਤੀ ਜਾ ਰਹੀ ਸੀ, VVIP ਜਿਹੜਾ ਰਸਤਾ ਬਣਾਇਆ ਗਿਆ ਸੀ ਉਸ ਦੇ ਉੱਪਰ ਖੜੇ ਸੁਰੱਖਿਆ ਕਰਮੀ ਤੇ ਬਾਉਂਸਰਾਂ ਦੇ ਵੱਲੋਂ ਇਸ ਜਗ੍ਹਾ ਦੇ ਉੱਪਰ ਸੁਰੱਖਿਆ ਪ੍ਰਬੰਧਨ ਦੇ ਮੱਦੇਨਜ਼ਰ ਉਹਨਾਂ ਨੂੰ ਰੋਕਿਆ ਗਿਆ ਕਿ ਇਧਰਲੇ ਪਾਸੇ ਦੀ ਤੁਸੀਂ ਨਹੀਂ ਜਾ ਸਕਦੇ, ਇਸ ਪਾਸੇ ਥਾਣੀ VVIP ਲੋਕ ਜਾਣਗੇ। ਉੱਥੇ ਬਹਿਸਬਾਜ਼ੀ ਸ਼ੁਰੂ ਹੁੰਦੀ ਹੈ। ਬਹਿਸਬਾਜ਼ੀ ਤੋਂ ਬਾਅਦ ਇਹ ਸਥਿਤੀਆਂ ਪੈਦਾ ਹੋ ਜਾਂਦੀਆਂ ਨੇ ਕਿ ਆਪਸ ਦੇ ਵਿੱਚ ਗੁੱਥਮ ਗੁੱਥੀ ਹੋਣਾ ਸ਼ੁਰੂ ਹੋ ਜਾਂਦੇ ਨੇ ਲੋਕ ਤੇ ਪਿੱਛੇ ਭੀੜ ਜਿਹੜੀ ਹੈ, ਜਿੱਥੇ ਲਗਭਗ 1.5 ਤੋਂ 1.75 ਲੱਖ ਲੋਕਾਂ ਦਾ ਇਕੱਠ ਜਿਹੜਾ ਇਸ ਜਗ੍ਹਾ ਦੇ ਉੱਪਰ ਸ਼ਤਾਬਦੀ ਨਗਰ ਦੇ ਵਿੱਚ ਦੱਸਿਆ ਜਾ ਰਿਹਾ ਹੈ, ਉਸ ਜਗ੍ਹਾ ਦੇ ਉੱਪਰ ਲੋਕਾਂ ਦੇ ਵੱਲੋਂ ਚੀਕ ਚਿਹਾੜਾ ਮਾਰਨਾ ਸ਼ੁਰੂ ਕਰ ਦਿੱਤਾ ਜਾਂਦਾ ਹੈ। ਔਰਤਾਂ ਦੇ ਵੱਲੋਂ ਇੱਕ ਇੱਕ ਕਰਕੇ ਉਸ ਜਗ੍ਹਾ ਤੋਂ ਜਿੱਥੋਂ ਦੀ ਇਹ ਰਸਤਾ ਬਣਾਇਆ ਹੋਇਆ ਸੀ ਉੱਥੋਂ ਇੱਕ ਇੱਕ ਕਰਕੇ ਔਰਤ ਜਿਹੜੀ ਹੈ ਉਹ ਡਿੱਗਦੀ ਹੈ ਤੇ ਚੀਕ ਚਿਹਾੜਾ ਸੁਣਨ ਤੋਂ ਬਾਅਦ ਲੋਕਾਂ ਦੇ ਵਿੱਚ ਭਗਦੜ ਮਚ ਜਾਂਦੀ ਹੈ। ਲਗਾਤਾਰ ਹਾਥਰਸ ਵਾਲੀ ਘਟਨਾ ਨੂੰ ਲੈ ਕੇ ਜਿਸ ਤਰੀਕੇ ਦੇ ਨਾਲ ਉੱਥੇ ਬਹੁਤ ਸਾਰੇ ਲੋਕਾਂ ਦੇ ਉੱਪਰ ਮਾਮਲਾ ਵੀ ਦਰਜ ਹੋਇਆ ਸੀ, ਲਗਭਗ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਅਜੇ ਤੱਕ ਵੀ ਇਹ ਵੱਡੇ ਸਵਾਲਾਂ ਦੇ ਘੇਰੇ ਦੇ ਵਿੱਚ ਸੀ, ਜਿਸ ਦੇ ਵਿੱਚ 11 ਲੋਕਾਂ ਦੇ ਉੱਪਰ FIR ਦਰਜ ਹੋਈ ਸੀ, 3000 ਪੇਜਾਂ ਦੀ ਉਸ ਦੇ ਵਿੱਚ ਚਾਰਜ ਸ਼ੀਟ ਜਿਹੜੀ ਸੀ ਉਹ ਦਾਖਲ ਕੀਤੀ ਗਈ ਸੀ। ਸੋ ਵੱਡੇ ਸਵਾਲਾਂ ਦੇ ਘੇਰੇ ਦੇ ਵਿੱਚ ਜਿਵੇਂ ਹਾਥਰਸ ਦੀ ਉਹ ਘਟਨਾ ਸਾਹਮਣੇ ਆਈ ਸੀ, ਜਿਸ ਦੇ ਵਿੱਚ ਭੋਲਾ ਬਾਬਾ ਜਿਨ੍ਹਾਂ ਦੇ ਵੱਲੋਂ ਕਥਾ ਸੁਣਾਈ ਜਾ ਰਹੀ ਸੀ, ਉਸ ਸਾਰੇ ਘਟਨਾਕ੍ਰਮ ਦੇ ਵਿੱਚ ਐਡੇ ਵੱਡੇ ਪੱਧਰ ਦੇ ਉੱਪਰ ਲੋਕਾਂ ਦੇ ਨਾਲ ਇਹ ਘਟਨਾ ਵਾਪਰੀ ਤੇ ਹੁਣ ਉੱਤਰ ਪ੍ਰਦੇਸ਼ ਦੇ ਮੇਰਠ ਦੇ ਵਿੱਚ ਇਹ ਮਾਮਲਾ ਨਿਕਲ ਕੇ ਸਾਹਮਣੇ ਆਇਆ, ਜਿੱਥੇ ਭਗਦੜ ਮਚੀ ਹੈ। ਸੋ ਜਿਸ ਤਰੀਕੇ ਦੇ ਨਾਲ ਪੰਡਿਤ ਪ੍ਰਦੀਪ ਮਿਸ਼ਰਾ ਹੋਰਾਂ ਦੇ ਵੱਲੋਂ 15 ਤਰੀਕ ਤੋਂ ਆਪਣੀ ਕਥਾ ਸੁਣਾਉਣ ਦਾ ਇਹ ਜਿਹੜਾ ਤਮਾਮ ਕਾਰਵਾਂ ਚਲਾਇਆ ਜਾ ਰਿਹਾ ਸੀ, ਜਿਸ ਦੇ ਵਿੱਚ ਦੁਪਹਿਰ 1 ਵਜੇ ਦਾ ਸਮਾਂ ਰੱਖਿਆ ਗਿਆ ਸੀ ਕਿ 1 ਵਜੇ ਤੋਂ ਲੈ ਕੇ 4 ਵਜੇ ਤੱਕ ਇਹ ਕਥਾ ਸੁਣਾਈ ਜਾਣੀ ਹੈ। ਪਰ ਰੋਜ਼ ਦੀ ਤਰ੍ਹਾਂ ਜਿਸ ਤਰੀਕੇ ਵੱਡੇ ਪੱਧਰ ਦੇ ਉੱਪਰ ਲੋਕਾਂ ਦਾ ਇਕੱਠ, ਕਥਾ ਸੁਣਨ ਵਾਲੇ ਸੰਗਤਾਂ ਦਾ ਇਕੱਠ ਜਿਹੜਾ ਉੱਥੇ ਪਹੁੰਚ ਰਿਹਾ ਸੀ ਤੇ ਉਸ ਦੇ ਵਿੱਚ ਪਹਿਲਾਂ 9:30 ਵਜੇ ਅੱਜ ਇਹ ਘਟਨਾ ਵਾਪਰਨ ਲੱਗੀ ਸੀ, ਉਸ ਨੂੰ ਪੁਲਿਸ ਦੇ ਵੱਲੋਂ ਕੰਟਰੋਲ ਕੀਤਾ ਗਿਆ, ਸੁਰੱਖਿਆ ਕਰਮੀਆਂ ਦੇ ਵੱਲੋਂ ਕੰਟਰੋਲ ਕੀਤਾ ਗਿਆ ਤੇ ਬਾਅਦ ਦੇ ਵਿੱਚ 1 ਵਜੇ ਠੀਕ ਇਹ ਘਟਨਾ ਵਾਪਰਦੀ ਹੈ, ਜਦੋਂ ਤਸਵੀਰਾਂ ਦੇ ਰੂਪ ਦੇ ਵਿੱਚ ਜਿਹੜਾ ਤੁਹਾਡੀ ਸਕਰੀਨ ਦੇ ਉੱਪਰ ਦਿਖਾਈ ਦੇ ਰਿਹਾ ਹੋਵੇਗਾ, ਇਹ ਘਟਨਾ ਦੇ ਵਿੱਚ ਲੋਕਾਂ ਦੇ ਵਿੱਚ ਭਗਦੜ ਮਚਦੀ ਹੈ, ਇੱਕ ਦੂਸਰੇ ਦੇ ਵਿੱਚੋਂ ਉੱਪਰ ਦੀ ਲੰਘਦੇ ਹੋਏ ਲੋਕ ਦਿਖਾਈ ਦਿੱਤੇ। ਆਪਣੀ ਜਾਨ ਬਚਾਉਣ ਦੀਆਂ ਕੋਸ਼ਿਸ਼ਾਂ ਦੇ ਵਿੱਚ ਬਹੁਤ ਸਾਰੇ ਬਜ਼ੁਰਗ ਤੇ ਬਹੁਤ ਸਾਰੀਆਂ ਮਹਿਲਾਵਾਂ ਜਿਹੜੀਆਂ ਨੇ ਉਹ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋਈਆਂ ਨੇ। ਸੋ ਤਸਵੀਰਾਂ ਜਿਹੜੀਆਂ ਨੇ ਆਪਣੇ ਆਪ ਦੇ ਵਿੱਚ ਬਹੁਤ ਕੁਝ ਬਿਆਨ ਕਰਦੀਆਂ ਨੇ। ਇਹਨਾਂ ਤਸਵੀਰਾਂ ਨੂੰ ਵੇਖ ਕੇ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿ ਕਿਵੇਂ ਉੱਥੇ ਲੋਕਾਂ ਦੀ ਮਚੀ ਭਗਦੜ ਦੇ ਵੱਲੋਂ ਆਪਣੀ ਜਾਨ ਬਚਾਉਣ ਦੀ ਕੋਸ਼ਿਸ਼ ਦੇ ਵਿੱਚ ਬਹੁਤ ਸਾਰੀਆਂ ਚੀਜ਼ਾਂ ਅਜਿਹੀਆਂ ਹੋ ਗਈਆਂ ਜਿਹੜੀਆਂ ਕਿ ਨਹੀਂ ਹੋਣੀਆਂ ਚਾਹੀਦੀਆਂ ਸੀ। ਹਾਲਾਂਕਿ ਜਾਂਚ ਦਾ ਵਿਸ਼ਾ ਜ਼ਰੂਰ ਬਣਿਆ ਹੋਇਆ ਹੈ, ਜਾਂਚ ਕਰਨ ਦੀ ਗੱਲ ਜਿਹੜੀ ਹੈ ਇਹ ਜ਼ਰੂਰ ਕਹੀ ਜਾ ਰਹੀ ਹੈ, ਪਰ ਕਿਤੇ ਨਾ ਕਿਤੇ ਵੱਡੇ ਸਵਾਲ ਪ੍ਰਸ਼ਾਸਨ ਦੇ ਉੱਪਰ ਜ਼ਰੂਰ ਉੱਠ ਰਹੇ ਨੇ। 1000 ਪੁਲਿਸ ਮੁਲਾਜ਼ਮ ਜਿਹੜਾ ਲੱਗਾ ਹੋਇਆ ਸੀ, ਉਹਨਾਂ ਨੂੰ ਜਾਣਕਾਰੀਆਂ 1 ਲੱਖ ਲੋਕਾਂ ਦੀਆਂ ਦਿੱਤੀਆਂ ਗਈਆਂ ਸੀ ਕਿ ਵੱਧ ਤੋਂ ਵੱਧ 1 ਲੱਖ ਲੋਕ ਜਿਹੜੇ ਨੇ ਕਥਾ ਸੁਣਨ ਦੇ ਲਈ ਆ ਸਕਦੇ ਨੇ, ਪਰ ਇਹ ਗਿਣਤੀ ਜਿਹੜੀ ਹੈ ਲਗਾਤਾਰ 15 ਤਰੀਕ ਤੋਂ ਇੱਕ ਇੱਕ ਦਿਨ ਕਰਕੇ ਵੱਧਦੀ ਗਈ ਤੇ ਅੱਜ 1.75 ਲੱਖ ਲੋਕਾਂ ਦਾ ਇਕੱਠ ਜਿਹੜਾ ਹੈ ਇਹ ਮੇਰਠ ਦੇ ਵਿੱਚ ਹੋਇਆ, ਉੱਤਰ ਪ੍ਰਦੇਸ਼ ਦੇ ਵਿੱਚ ਹੋਇਆ, ਸ਼ਤਾਬਦੀ ਨਗਰ ਦੇ ਵਿੱਚ ਹੋਇਆ, ਜਿਸ ਤੋਂ ਬਾਅਦ ਇਹ ਘਟਨਾ ਇਸ ਤਰੀਕੇ ਦੇ ਨਾਲ ਉੱਥੇ ਵਾਪਰੀ ਕਿ ਭਗਦੜ ਮਚਣ ਤੋਂ ਬਾਅਦ ਬਹੁਤ ਸਾਰੀਆਂ ਮਹਿਲਾਵਾਂ ਤੇ ਬਹੁਤ ਸਾਰੇ ਬਜ਼ੁਰਗ ਜਿਹੜੇ ਨੇ ਇਸ ਭਗਦੜ ਦੇ ਵਿੱਚ ਜ਼ਖਮੀ ਹੋ ਕੇ ਕਿਤੇ ਨਾ ਕਿਤੇ ਗੰਭੀਰ ਸੱਟਾਂ ਦਾ ਸ਼ਿਕਾਰ ਹੋਏ ਨੇ। ਸੋ ਆਉਣ ਵਾਲੇ ਸਮੇਂ ਦੇ ਵਿੱਚ ਜਾਣਕਾਰੀਆਂ ਜਿਹੜੀਆਂ ਨੇ ਇਹ ਵੀ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਜਾਣਗੀਆਂ ਕਿ ਕਿਸੇ ਦੀ ਮੌਤ ਦੀ ਖਬਰ ਤਾਂ ਨਹੀਂ ਉੱਥੋਂ ਆਈ, ਕਿਸੇ ਤਰੀਕੇ ਦੇ ਨਾਲ ਕੋਈ ਇਸ ਫਾਨੀ ਸੰਸਾਰ ਨੂੰ ਉਸ ਘਟਨਾਕ੍ਰਮ ਦੇ ਵਿੱਚ ਅਲਵਿਦਾ ਤਾਂ ਨਹੀਂ ਆਖ ਗਿਆ। ਪਰ ਪੰਡਿਤ ਪ੍ਰਦੀਪ ਮਿਸ਼ਰਾ ਹੋਰਾਂ ਦੇ ਵੱਲੋਂ ਕੀਤਾ ਜਾਂਦਾ ਆਯੋਜਨ ਕੀਤਾ ਗਿਆ ਇਹ ਪ੍ਰੋਗਰਾਮ ਜਿਹੜਾ ਵੱਡੇ ਸਵਾਲਾਂ ਦੇ ਘੇਰੇ ਦੇ ਵਿੱਚ ਉਸੇ ਤਰੀਕੇ ਆਇਆ ਜਿਵੇਂ ਹਾਥਰਸ ਦੀ 2 ਜੁਲਾਈ 2024 ਨੂੰ ਘਟਨਾ ਵਾਪਰੀ ਸੀ। ਸੋ ਇਸ ਵਕਤ ਦੀਆਂ ਤਾਜ਼ਾ ਜਾਣਕਾਰੀਆਂ ਜਿਹੜੀਆਂ ਨੇ ਤੁਹਾਡੇ ਨਾਲ ਸਾਂਝੀਆਂ ਕੀਤੀਆਂ। ਕਮੈਂਟ ਸੈਕਸ਼ਨ ਦੇ ਵਿੱਚ ਆਪਣੀ ਰਾਏ, ਪ੍ਰਤੀਕਰਮ ਤੇ ਟਿੱਪਣੀ ਦੇ ਰੂਪ ਦੇ ਵਿੱਚ ਤੁਸੀਂ ਵੀ ਜਾਣਕਾਰੀਆਂ ਸਾਂਝੀਆਂ ਕਰ ਸਕਦੇ ਹੋ। ਕੀ ਸੋਚਦੇ ਵਿਚਾਰਦੇ ਹੋ, ਕਮੈਂਟ ਸੈਕਸ਼ਨ ਦੇ ਵਿੱਚ ਇਸ ਦੇ ਬਾਰੇ ਵੀ ਦੱਸਣਾ। ਤੇ ਆਏ ਦਿਨ ਹੁੰਦੀਆਂ ਅਜਿਹੀਆਂ ਘਟਨਾਵਾਂ ਦੇ ਵਿੱਚ ਜਾਣ ਵਾਲੇ ਲੋਕਾਂ ਦੇ ਮਨਾਂ ਦੇ ਵਲਵਲੇ ਕੀ ਹੋਣਗੇ, VVIP security ਨੂੰ, VVIP ਸੁਰੱਖਿਆ ਨੂੰ ਮੱਦੇਨਜ਼ਰ ਰੱਖਦੇ ਹੋਏ ਉਹਨਾਂ ਬਾਉਂਸਰਾਂ ਦੇ ਵੱਲੋਂ ਕੀਤੀ ਗਈ ਕਾਰਵਾਈ ਨੂੰ ਕੀ ਤੁਸੀਂ ਸੋਚਦੇ ਵਿਚਾਰਦੇ ਹੋ, ਕਮੈਂਟ ਸੈਕਸ਼ਨ ਦੇ ਵਿੱਚ ਇਹਦੇ ਬਾਰੇ ਵੀ ਲਿਖਣਾ ਬਿਲਕੁਲ ਨਾ ਭੁੱਲਣਾ। ਤੇ ਆਉਣ